ਕਈ ਵਾਰ ਅਸੀਂ ਕਹਿ ਦਿੰਦੇ ਹਾਂ ਵੀ ਸਾਡਾ ਮਨ ਖੁਸ਼ ਨਹੀਂ ਰਹਿੰਦਾ, ਸਾਨੂੰ ਰੱਬ ਖੁਸ਼ੀ ਨਹੀਂ ਦਿੰਦਾ। ਪਰ ਕਦੇ ਸੋਚਿਆ, ਕਈ ਵਾਰ ਅਸੀਂ ਖੁਸ਼ੀ ਲੈਣੀ ਹੀ ਨਹੀਂ ਚਾਹੁੰਦੇ। ਤੁਸੀਂ ਸੋਚੋ ਕਿ ਉਹ ਕਿਵੇਂ? ਜਿਸ ਤਰ੍ਹਾਂ ਆਪਾਂ ਕਿਸੇ ਫੰਕਸ਼ਨ 'ਚ ਗਏ, ਆਪਣੀ ਰਿਸਪੈਕਟ ਹੋਈ, ਆਪਾਂ ਨੂੰ ਦਸ, ਬਾਰਾਂ, ਪੰਦਰਾਂ ਬੰਦੇ ਮਿਲੇ, ਉਹਨਾਂ ਨੇ ਜੀ ਕਰਕੇ ਬੁਲਾਇਆ, ਇੰਜੋਏ ਵੀ ਕੀਤਾ। ਮੰਨ ਲਓ ਗੁਰੂ ਘਰ ਗਏ, ਕੀਰਤਨ ਸੁਣ ਲਿਆ, ਬਾਣੀ ਪੜ੍ਹ ਲਈ, ਸੰਗਤ ਨੂੰ ਮਿਲੇ, ਅਤੇ ਜਦੋਂ ਆਉਣ ਲੱਗੇ ਕੋਈ ਐਸਾ ਬੰਦਾ ਮਿਲਿਆ ਜਿਹਨੇ ਕੋਈ ਆਪਾਂ ਨੂੰ ਗੱਲ ਕਹਿ ਤੀ, ਅਤੇ ਘਰ ਆ ਕੇ ਅਸੀਂ ਸਾਰਾ ਕੁਝ ਭੁੱਲ ਗਏ, ਸਿਰਫ ਉਸ ਬੰਦੇ ਬਾਰੇ ਹੀ ਸੋਚੀ ਗਏ, ਰਾਤ ਨੂੰ ਸੌਣ ਲੱਗਿਆਂ ਵੀ ਸੋਚੀ ਗਏ ਵੀ ਉਹਨੇ ਗੱਲ ਕਹੀ ਸੀ। ਮਤਲਬ ਅਸੀਂ ਚੰਗੇ ਨੂੰ ਭੁੱਲ ਗਏ ਅਤੇ ਮਾੜੇ ਨੂੰ ਦਿਮਾਗ ਵਿੱਚ ਬਿਠਾ ਲਿਆ। ਇਹਨੂੰ ਕਹਿੰਦੇ ਆ ਵੀ ਅਸੀਂ ਖੁਸ਼ੀ ਲੈਣੀ ਹੀ ਨਹੀਂ ਚਾਹੁੰਦੇ। ਜੇ ਚੌਦਾਂ ਬੰਦੇ ਚੰਗੇ ਮਿਲੇ ਆ ਜਾਂ ਚੌਦਾਂ ਗੱਲਾਂ ਚੰਗੀਆਂ ਮਿਲੀਆਂ ਨੇ, ਇੰਜੋਏ ਕੀਤਾ, ਉਹਨੂੰ ਚੇਤੇ ਰੱਖੋ, ਇੱਕ ਨੂੰ ਇਗਨੋਰ ਕਰ ਦਿਓ ਅਤੇ ਵੇਖਿਆ ਜੇ ਤੁਹਾਡਾ ਮਨ ਖੁਸ਼ ਰਹੇਗਾ।